ਜੋ ਸਾਡੀ ਜ਼ਿੰਮੇਵਾਰੀ ਮਿਲੀ ਹੈ, ਉਹਨੂੰ ਅਸੀਂ ਇਮਾਨਦਾਰੀ ਤੇ ਮਿਹਨਤ ਦੇ ਨਾਲ ਨਿਭਾ ਸਕੀਏ ਤੇ ਤਮਾਮ ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਲਾਲਪੁਰਾ ਜੀ ਤੇ ਸਪੈਸ਼ਲ ਮੈਂ ਧੰਨਵਾਦ ਕਰਦਾ ਸਾਡੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਜੀ, ਸਾਡੇ ਵਿਚਕਾਰ ਸਾਡੇ ਨਾਲ ਆਏ ਆ ਬੱਲੂ ਪਾਠਕ ਜੀ, ਸਰਹਾਲ ਜੀ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਇਹ ਵਿਸ਼ਵਾਸ ਮੇਰੇ ਤੇ ਜਤਾ ਕੇ ਐਡੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਯੂਥ ਵਿੰਗ ਦੀ। ਤੇ ਮੈਂ ਜਿਸ ਭਰੋਸੇ ਨਾਲ ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਮੈਂ ਸਾਰਿਆਂ ਨਾਲ ਵਾਅਦਾ ਕਰਦਾ ਉਸੇ ਇਮਾਨਦਾਰੀ ਤੇ ਤਨਦੇਹੀ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਲਾਮਬੰਦ ਕਰਕੇ ਅਸੀਂ ਦੋ ਹਜ਼ਾਰ ਸਤਾਈ 'ਚ ਇਹ ਸਾਰੀ ਟੀਮ ਇੱਕ ਵਾਰ ਫੇਰ ਪੰਜਾਬ 'ਚ ਸਰਕਾਰ ਬਣਾਏਗੀ ਤੇ ਜੋ ਪੰਜਾਬ ਸਰਕਾਰ ਦੀਆਂ ਅੱਜ ਘਰ ਘਰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਅਸੀਂ ਸਾਰੇ ਨੌਜਵਾਨ ਮਿਲ ਕੇ ਉਹਨਾਂ ਸਹੂਲਤਾਂ ਨੂੰ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਹੈਲਥ ਦੀ ਗੱਲ ਹੋਵੇ, ਅਸੀਂ ਉਹਨਾਂ ਸਹੂਲਤਾਂ ਨੂੰ ਆਪਣੇ ਨੌਜਵਾਨਾਂ ਤੱਕ ਘਰ ਘਰ ਪਹੁੰਚਾਵਾਂਗੇ।
ਮਹਿਲਾ ਨੂੰ ਹਜ਼ਾਰ ਰੁਪਏ ਦਿੱਤਾ ਸੀ, ਵਾਅਦਾ ਕੀਤਾ ਸੀ, ਹਾਲੇ ਚਾਰ ਸਾਲ ਪੂਰੇ ਹੋ ਗਏ, ਪੰਜਵਾਂ ਚੱਲ ਪਿਆ ਜੀ। ਹੁਣ ਔਰ ਕੁਝ ਮਹੀ ਕੁਝ ਚੰਦ ਮਹੀਨੇ ਰਹਿ ਗਏ।
ਬਿਲਕੁਲ, ਦੇਖੋ, ਸਾਰੇ ਵਾਅਦੇ ਪੂਰੇ ਕਰਾਂਗੇ। ਆਂਦੇ ਸਾਰ ਹੀ ਬਿਜਲੀ ਦੀ ਗਰੰਟੀ ਦਾ ਵਾਅਦਾ ਪੂਰਾ ਕੀਤਾ ਗਿਆ। ਅੱਜ ਹੈਲਥ ਕਾਰਡ ਬਣਾਏ ਜਾ ਰਹੇ ਆ, ਜਿਹਦੇ ਨਾਲ ਹਰ ਘਰ ਨੂੰ ਜੇ ਕਿਤੇ ਉਹਨਾਂ ਦੇ ਵਿਪਤਾ ਨਾ ਪਵੇ ਤੇ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਤਾਂ ਦਸ ਲੱਖ ਦਾ ਮੁਫਤ ਇਲਾਜ ਦੀ ਸਕੀਮ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਲੈ ਕੇ ਆਏ ਆ। ਤੀਰਥ ਯਾਤਰਾ ਕਰਾ ਰਹੇ ਆ ਪੰਜਾਬ ਦੇ ਬਜ਼ੁਰਗਾਂ ਨੂੰ, ਉਹਨਾਂ ਨੂੰ ਤੁਸੀਂ ਜਾ ਕੇ ਮਿਲੋ ਤੇ ਉਹਨਾਂ ਨੂੰ ਕਿੰਨੀ ਫੈਸਿਲਿਟੀ ਹੋ ਰਹੀ ਹੈ, ਘਰ ਘਰ ਬਿਜਲੀ ਫ੍ਰੀ ਹੈ। ਸੋ ਤਮਾਮ ਜੋ ਵਾਅਦੇ ਕਰੇ ਆ, ਉਹ ਆਮ ਆਦਮੀ ਪਾਰਟੀ ਪੂਰਾ ਕਰੇਗੀ। ਤੇ ਅੱਜ ਨੌਜਵਾਨਾਂ ਦੇ ਲਈ ਜੇ ਮੈਂ ਗੱਲ ਕਰਾਂ, ਪੰਜਾਬ 'ਚ ਇਕੱਤੀ ਸੌ ਦੇ ਕਰੀਬ ਹਰ ਹਲਕੇ 'ਚ ਗਰਾਊਂਡ ਬਣਾਏ ਜਾ ਰਹੇ ਆ ਤੇ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਹਰ ਪਿੰਡ 'ਚ ਵੀ ਗਰਾਊਂਡ ਬਣਾਇਆ ਜਾਏਗਾ। ਅੱਜ ਇਕੱਤੀ ਸੌ ਤਾਂ ਜੰਗੀ ਪੱਧਰ ਤੇ ਇੱਕ ਵਧੀਆ ਗਰਾਊਂਡ ਬਣਾਏ ਜਾ ਰਹੇ ਆ ਤੇ ਉੱਥੇ ਉਹਨਾਂ ਨੂੰ ਖੇਡਾਂ ਦਾ ਸਮਾਨ ਦਿੱਤਾ ਜਾ ਰਿਹਾ, ਜਿੰਮ ਦਿੱਤੇ ਜਾ ਰਹੇ ਆ। ਸੋ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ, ਜੋ ਇੱਕ ਆਪਣੇ ਪੰਜਾਬ ਨੂੰ ਨਸ਼ਿਆਂ ਦਾ ਕੋਹੜ ਲੱਗਿਆ ਹੋਇਆ ਸੀ, ਅਸੀਂ ਉਹ ਨੌਜਵਾਨਾਂ ਨੂੰ ਉਹ ਰਾਹ ਤੋਂ ਹਟਾ ਕੇ ਗਰਾਊਂਡਾਂ ਨਾਲ ਜੋੜਨ ਦਾ ਕੰਮ ਕਰ ਰਹੇ ਹਾਂ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਇੱਕ ਚੰਗੇ ਰਾਹ ਪਾ ਸਕਾਂ, ਉਹਨਾਂ ਨੂੰ ਨੌਕਰੀਆਂ ਦੇ ਸਕਾਂ। ਅੱਜ ਪੈਂਹਠ ਹਜ਼ਾਰ ਦੇ ਕਰੀਬ ਬਿਨਾਂ ਕਿਸੇ ਸਿਫਾਰਿਸ਼ ਤੋਂ ਮਾਨ ਸਾਹਿਬ ਦੀ ਸਰਕਾਰ ਨੌਕਰੀਆਂ ਦੇ ਰਹੀ ਹੈ। ਸੋ ਇਹ ਸਾਰੇ ਤਮਾਮ ਕੰਮ ਇਹ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਆ। ਅੱਜ ਤਮਾਮ ਗਿਣਤੀ 'ਚ ਨੌਜਵਾਨ ਵੀ ਇੱਥੇ ਆਏ ਆ, ਸਾਰੇ ਸਾਥ ਦੇਣ, ਸੋ ਲੱਗੇ ਹੋਏ ਆ ਜੀ।
ਬੋਲੇ ਸੋ ਨਿਹਾਲ।
ਅਹ ਤੁਸੀਂ ਯੂਥ ਦੇ ਪ੍ਰਧਾਨ ਬਣੇ ਹੋ ਪੰਜਾਬ ਦੇ, ਤੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਟਿਕਟਾਂ ਦੀ ਤੁਸੀਂ ਮੰਗ ਕਰਦੇ ਹੋ ਯੂਥ ਨੂੰ ਜਿਹੜੀਆਂ ਦਿੱਤੀਆਂ ਜਾਣ?
ਦੇਖੋ, ਪਹਿਲਾਂ ਹੀ ਪੰਜਾਬ 'ਚ ਸਰਕਾਰ ਨੌਜਵਾਨਾਂ ਦੀ ਹੈ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਸਟੇਟ ਨੇ ਇੰਨੇ ਨੌਜਵਾਨ ਨੂੰ ਟਿਕਟਾਂ ਦੇ ਕੇ ਨਵਾਜਿਆ, ਤੇ ਇਹੀ ਉਮੀਦ ਕਰਾਂਗੇ ਕਿ ਆਉਣ ਵਾਲੇ ਵੀ ਸਾਡੇ ਸਾਰੇ ਨੌਜਵਾਨ ਐਮਐਲਏ ਵਧੀਆ ਕੰਮ ਕਰ ਰਹੇ ਹੈ, ਸਾਰੇ ਯੰਗ ਹੈ। ਸਾਡਾ ਮਕਸਦ ਹੈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਚੰਗੀ ਦਿਸ਼ਾ ਦਈਏ, ਇੱਕ ਚੰਗਾ ਪਲੇਟਫਾਰਮ ਦਈਏ, ਯੂਥ ਕਲੱਬਾਂ ਰਾਹੀਂ ਉਹਨਾਂ ਨੂੰ ਅਸੀਂ ਖੇਡਾਂ ਨਾਲ ਜੋੜੀਏ। ਇਹ ਸਾਡਾ ਮੁੱਖ ਟੀਚਾ।